ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਸਰਕਾਰ ਦੇ ਨਾਲ ਏਰੀਅਰ ਨੂੰ ਲੈ ਕੇ ਸਾਰੇ ਹੀ ਮੁਲਾਜ਼ਮਾਂ ਦਾ ਇੱਕ ਬਹੁਤ ਹੀ ਵੱਡਾ ਕੇਸ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੱਲਿਆ, ਜਿਸ ਕੇਸ ਦੇ ਵਿੱਚ ਮੁਲਾਜ਼ਮਾਂ ਦੀ ਵੱਡੀ ਜਿੱਤ ਹੋਈ ਅਤੇ ਜਿੱਤ ਤੋਂ ਬਾਅਦ ਪੰਜਾਬ ਸਰਕਾਰ ਨੇ ਇਹ ਵੱਡਾ ਫੈਸਲਾ ਕੀਤਾ ਗਿਆ ਕਿ ਮੁਲਾਜ਼ਮਾਂ ਤੇ ਪੈਨਸ਼ਨਰਸ ਦਾ ਬਣਦਾ ਏਰੀਅਰ ਉਹਨੂੰ ਪੜਾਅਵਾਰ ਕਿਸ਼ਤਾਂ ਦੇ ਵਿੱਚ ਦਿੱਤਾ ਜਾਵੇਗਾ। ਪਰ ਸਾਡੇ ਬਹੁਤ ਹੀ ਜਿਹੜੇ ਸਾਰੇ ਪੈਨਸ਼ਨਰ ਇਹੋ ਜਿਹੇ ਸੀਗੇ ਜਿਨ੍ਹਾਂ ਦੀ ਉਮਰ ਸੀਗੀ ਉਹ ਵੱਧ ਸੀਗੀ, ਭਾਵ ਕਿ 75 ਸਾਲ ਤੋਂ ਉੱਪਰ ਸੀ ਜਾਂ 85 ਸਾਲ ਤੋਂ ਘੱਟ ਸੀ। ਕੁਝ ਦੇ ਜਿਹੜੇ 58 ਸਾਲ ਦੀ ਉਮਰ ਸੀਗੀ, ਪਰ ਉਹਨਾਂ ਨੂੰ ਕੋਈ ਵੀ ਅਦਾਇਗੀ ਨਹੀਂ ਕੀਤੀ ਗਈ। 2016 ਦੇ ਏਰੀਅਰ ਦੇ ਬਾਰੇ ਵਿੱਤ ਵਿਭਾਗ ਦੇ ਵੱਲੋਂ ਸਭ ਤੋਂ ਪਹਿਲੀ ਇਹੀ ਫੈਸਲਾ ਕੀਤਾ ਗਿਆ ਕਿ ਸਭ ਤੋਂ ਪਹਿਲਾਂ 2016 ਦਾ ਏਰੀਅਰ ਅਦਾ ਕੀਤਾ ਜਾਵੇਗਾ, ਉਸ ਤੋਂ ਬਾਅਦ 2017 ਦਾ, ਫਿਰ 18 ਦਾ। ਇਸੇ ਹੀ ਤਰ੍ਹਾਂ ਜੋ ਹੈ ਪੜਾਅਵਾਰ ਸਾਰੇ ਹੀ ਸਾਲਾਂ ਦੇ ਏਰੀਅਰ ਦਿੱਤੇ ਜਾਣਗੇ। ਸੋ ਜਿਸ ਨੂੰ ਵੀ ਜਾਰੀ ਕਰਨ ਦੇ ਹੁਕਮ ਵਿੱਤ ਵਿਭਾਗ ਵੱਲੋਂ ਜਿਹੜੇ ਕਿ ਆ ਚੁੱਕੇ ਨੇ, ਜੋ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਸਾਰੀ ਹੀ ਜਾਣਕਾਰੀ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਸੋ ਦੋਸਤੋ, ਜੇਕਰ ਹੁਣ ਪੱਤਰ ਦੀ ਗੱਲ ਕਰੀਏ ਤਾਂ ਜਿਹੜਾ ਇਹ ਪੱਤਰ ਹੈ ਪੰਜਾਬ ਸਟੇਟ ਜਿਹੜਾ ਕਿ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਨੂੰ ਆਪਾਂ ਬਿਜਲੀ ਬੋਰਡ ਦੇ ਨਾਮ ਤੋਂ ਜਾਣਦੇ ਹਾਂ। ਇਹ ਜਿਹੜਾ ਕਿ ਸਮੂਹ ਡੀਡੀਓਜ਼ ਨੂੰ ਹੁਕਮ ਜਿਹੜੇ ਨੇ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਵਿਸ਼ਾ ਤੁਸੀਂ ਜਿਹੜਾ ਕਿ ਤੁਹਾਨੂੰ ਦੱਸ ਦਿੰਦੇ ਆ, ਵਿਸ਼ਾ ਇਸ ਦਾ ਪੈਨਸ਼ਨ, ਫੈਮਿਲੀ ਪੈਨਸ਼ਨ ਨੂੰ ਪੈਨਸ਼ਨ ਏਰੀਅਰ 2016 ਦੇ ਏਰੀਅਰ ਦੀ ਅਦਾਇਗੀ ਕਰਨ ਸੰਬੰਧੀ, ਕਿਉਂਕਿ ਬਹੁਤ ਸਾਰੇ ਜਿਹੜੇ ਸਾਡੇ ਸਾਥੀ ਸੀਗੇ ਵਾਂਝੇ ਰਹਿ ਗਏ ਸੀ ਅਦਾਇਗੀ ਤੋਂ, ਉਹਨਾਂ ਨੂੰ ਕੋਈ ਵੀ ਏਰੀਅਰ ਦੀ ਅਦਾਇਗੀ ਨਹੀਂ ਹੋਈ ਸੀ, ਜੋ ਕਿ ਜਿਸ ਦੀ ਅਦਾਇਗੀ ਦੇ ਲਈ ਵਿਭਾਗ ਨੇ ਹੁਕਮ ਜਾਰੀ ਕੀਤੇ ਨੇ। ਅੱਗੇ ਗੱਲ ਕਰੀਏ ਤਾਂ ਜਿਹੜਾ ਇਹ ਫੈਸਲਾ ਹੈਗਾ ਇਹ ਸਾਰੇ ਹੀ ਮੁਲਾਜ਼ਮਾਂ ਤੇ ਲੱਗੇਗਾ, ਕਿਉਂਕਿ ਦੇਖੋ ਸਾਰੇ ਹੀ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ, ਚਾਹੇ ਡਿਪਾਰਟਮੈਂਟ ਕੋਈ ਵੀ ਹੋਵੇ। ਜਦੋਂ ਉੱਪਰੋਂ ਵਿੱਤ ਵਿਭਾਗ ਦੇ ਹੁਕਮ ਆਉਂਦੇ ਨੇ ਤਾਂ ਸਾਰੇ ਹੀ ਡਿਪਾਰਟਮੈਂਟ ਨੇ ਆਪਣੇ ਡੀਡੀਓਜ਼ ਨੂੰ ਹੁਕਮ ਦਿੰਦੇ ਨੇ। ਸੋ ਸਾਰੇ ਹੀ ਮੁਲਾਜ਼ਮਾਂ ਤੇ ਲਗਭਗ ਇਹ ਫੈਸਲਾ ਲਾਗੂ ਹੋਵੇਗਾ। ਸੋ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਉਪਰੋਕਤ ਵਿਸ਼ੇ ਦੇ ਸੰਬੰਧ ਦੇ ਵਿੱਚ ਇਸ ਦਫ਼ਤਰ ਦੇ ਹਵਾਲੇ ਅਧੀਨ ਪੱਤਰ ਰਾਹੀਂ ਪਹਿਲਾਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ ਕਿ ਵਿੱਤ ਸਰਕੂਲਰ ਨੰਬਰ 3/25 ਵਿੱਚ ਦਰਸਾਏ ਸ਼ਡਿਊਲ ਦੇ ਮੁਤਾਬਕ ਰਿਵਾਈਜ਼ ਪੈਨਸ਼ਨ ਏਰੀਅਰ ਅਗਸਤ 2025 ਦੀ ਜਿਹੜੀ ਪੈਨਸ਼ਨ ਏਰੀਅਰ ਲੈਜ਼ਰ 1 ਦੇ ਵਿੱਚ ਸਾਰੇ ਹੀ ਪੈਨਸ਼ਨ, ਫੈਮਿਲੀ ਪੈਨਸ਼ਨ ਦਾ ਕਾਨੂੰਨੀ ਵਾਰਸ ਦਾ ਜਿਹੜਾ ਬਣਦਾ ਪੈਨਸ਼ਨ ਏਰੀਅਰ ਹਰ ਹਾਲਾਤ ਦੇ ਵਿੱਚ ਡਰਾ ਕਰ ਦਿੱਤਾ ਜਾਵੇ, ਪਰੰਤੂ ਅਜੇ ਵੀ ਕੋਈ ਡੀਡੀਓਜ਼ ਦੇ ਵੱਲੋਂ ਏਰੀਅਰ ਡਰਾ ਨਹੀਂ ਕੀਤੇ ਗਏ। ਸੋ ਜਿਹੜੇ ਵੀ ਵੀਰ ਕਹਿ ਰਹੇ ਨੇ ਸੀਗੇ ਵੀ ਸਾਨੂੰ ਅਗਸਤ ਮਹੀਨੇ ਦੇ ਏਰੀਅਰ ਦੀ ਕੋਈ ਵੀ ਅਦਾਇਗੀ ਸਾਡੇ ਪੈਨਸ਼ਨ ਦੇ ਨਾਲ ਨਹੀਂ ਮਿਲੀ ਹੈ, ਸੋ ਇਹ ਜਿਹੜੇ ਹੁਕਮ ਨੇ ਵਿਭਾਗ ਨੇ ਆਪਣੇ ਸਮੂਹ ਡੀਡੀਓਜ਼ ਨੂੰ ਜਾਰੀ ਕਰ ਦਿੱਤੇ ਨੇ ਕਿ ਉਹ ਜੋ ਵੀ ਜਿਹੜਾ ਡਾਟਾ ਹੈਗਾ ਉਹ ਬਣਾਓ ਤੇ ਅਗਸਤ ਦੀ ਜਿਹੜੀ ਏਰੀਅਰ ਦੀ ਅਦਾਇਗੀ ਆ ਉਹ ਕੀਤੀ ਜਾ ਸਕੇ। ਅੱਗੇ ਇਸ ਦੇ ਵਿੱਚ ਆਪਾਂ ਦੇਖਾਂਗੇ ਕਿ ਇਸ ਲਈ ਮੁੜ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੇ ਦਫ਼ਤਰ ਦੇ ਨਾਲ ਸੰਬੰਧਿਤ ਜਿਹੜੇ ਬਾਕੀ ਰਹਿੰਦੇ ਸਾਰੇ ਪੈਨਸ਼ਨ, ਫੈਮਿਲੀ ਪੈਨਸ਼ਨਾਂ, ਕਾਨੂੰਨੀ ਵਾਰਸਾਂ ਦਾ ਏਰੀਅਰ ਹਰ ਹਾਲਾਤ ਦੇ ਵਿੱਚ 100% ਤਿਆਰ ਕਰਕੇ ਸਤੰਬਰ 2025 ਦੀ ਪੈਨਸ਼ਨ ਏਰੀਅਰ ਲੈਜ਼ਰ 1, ਜੋ ਕਿ ਮਿਤੀ 10/9/2025 ਤੱਕ ਖੁੱਲ੍ਹੀ ਹੈ, ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਠੀਕ ਹੈ, ਜਿਹੜੀ ਤੁਹਾਡੀ ਏਰੀਅਰ ਤੁਹਾਨੂੰ ਪਿਛਲੇ ਮੰਥ ਨਹੀਂ ਪਾਈ, ਜੇਕਰ ਅਗਸਤ ਦਾ ਉਹ ਜਿਹੜਾ ਹੈਗਾ ਸਤੰਬਰ ਦੇ ਏਰੀਅਰ ਦੀ ਨਾਲ ਇਕੱਠਾ ਹੀ ਪੈ ਜਾਵੇਗਾ। ਤੇ ਜਿਹੜੇ ਡੀਡੀਓਜ਼ ਨੂੰ ਹੁਕਮ ਜਾਰੀ ਸੀਗੇ, ਉਹ ਜਿਹੜਾ ਹੈਗਾ ਡਾਟਾ ਤਿਆਰ ਕਰਕੇ ਉਹ ਜਿਹੜਾ ਹੈ 10/9/2025 ਤੱਕ ਦਾ ਟਾਈਮ ਸੀਗਾ, 10/9/25 ਤੱਕ ਵੈਬਸਾਈਟ ਖੁੱਲ੍ਹੀ ਸੀ ਤੇ ਉਹਨੇ ਜੋ ਵੀ ਜਿੰਨੇ ਵੀ ਪੈਨਸ਼ਨ ਰਹਿੰਦੇ ਸੀ, ਜਿਨ੍ਹਾਂ ਦਾ ਏਰੀਅਰ ਰਹਿੰਦਾ ਸੀ, ਉਸ ਦਾ ਡਾਟਾ ਬਣ ਕੇ ਅਪਲੋਡ ਕਰ ਦਿੱਤਾ ਹੈ। ਤੇ ਜਦੋਂ ਤੁਹਾਡੇ ਜੋ ਏਰੀਅਰ ਦੀ ਅਦਾਇਗੀ ਹੈ, ਸਤੰਬਰ ਤੇ ਅਗਸਤ ਦੀ ਇਕੱਠੀ ਹੀ ਹੋ ਜਾਵੇਗੀ। ਜਿਨ੍ਹਾਂ ਨੂੰ ਨਹੀਂ ਮਿਲਿਆ ਸੀ ਅਗਸਤ ਮਹੀਨੇ ਦਾ ਏਰੀਅਰ, ਇਸ ਤੋਂ ਅੱਗੇ ਇਹ ਵੀ ਲਿਖਿਆ ਹੈ ਕਿ ਇਸ ਤੋਂ ਇਲਾਵਾ ਸਾਰੇ ਹੀ ਪੈਨਸ਼ਨ ਦਾ ਜਿਹੜਾ ਲੀਵ ਇਨਕੈਸ਼ਮੈਂਟ ਦਾ ਏਰੀਅਰ ਵੀ ਹਰ ਹਾਲਾਤ ਦੇ ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਕੋਈ ਵੀ ਪੈਨਸ਼ਨ, ਫੈਮਿਲੀ ਪੈਨਸ਼ਨ, ਕਾਨੂੰਨੀ ਵਾਰਿਸ ਲੀਵ ਇਨਕੈਸ਼ਮੈਂਟ ਦਾ ਏਰੀਅਰ ਡਰਾ ਕਰਨ ਤੋਂ ਵਾਂਝਾ ਰਹਿ ਜਾਂਦਾ ਹੈ ਜਾਂ ਕੋਈ ਗਲਤੀ ਅਦਾਇਗੀ ਹੁੰਦੀ ਹੈ, ਤਾਂ ਇਹੋ ਜਿਹੀ ਸੂਰਤ ਦੇ ਵਿੱਚ ਸਾਰੀ ਜ਼ਿੰਮੇਵਾਰੀ ਸੰਬੰਧਿਤ ਡੀਡੀਓਜ਼ ਦੀ ਹੋਵੇਗੀ। ਜਿਵੇਂ ਤੁਹਾਨੂੰ ਸਾਰੇ ਹੀ ਸਾਥੀਆਂ ਨੂੰ ਪਤਾ ਹੈ ਕਿ ਜਿਹੜੀ ਅਦਾਇਗੀ ਹੈ, ਜਿਹੜੀ ਲੀਵ ਇਨਕੈਸ਼ਮੈਂਟ ਹੈ, ਉਹ 6 ਮਾਹੀ ਕਿਸ਼ਤਾਂ ਦੇ ਵਿੱਚ ਹੋਣੀ ਸੀ। ਹਰ 6 ਕਿਸ਼ਤਾਂ ਦੇ ਵਿੱਚ ਜੋ ਅਦਾਇਗੀ ਹੈ ਪੈਨਸ਼ਨ ਨੂੰ ਹੋਣੀ ਸੀਗੀ। ਸੋ ਸਖਤ ਜੋ ਆਦੇਸ਼ ਨੇ ਵਿਭਾਗ ਨੇ ਆਪਣੇ ਸਮੂਹ ਡੀਡੀਓਸ ਨੂੰ ਦਿੱਤੇ ਨੇ ਤੇ ਇਹ ਹੁਕਮ ਜਾਰੀ ਕਰ ਦਿੱਤੇ ਨੇ ਵੀ ਜਿਨ੍ਹਾਂ ਦਾ ਵੀ ਜੋ ਪੈਨਸ਼ਨ ਦਾ ਏਰੀਅਰ ਜਾਂ ਲੀਵ ਇਨਕੈਸ਼ਮੈਂਟ ਦਾ ਏਰੀਅਰ ਰਹਿੰਦਾ ਹੈ, ਹਰ ਹਾਲਾਤ ਦੇ ਵਿੱਚ ਉਹਨਾਂ ਨੂੰ ਦਿੱਤਾ ਜਾਵੇ। ਬਾਕੀ ਅੱਗੇ ਜੋ ਵੀ ਆਪਾਂ ਨੂੰ ਜਿਹੜਾ ਆਫੀਸ਼ੀਅਲ ਅਪਡੇਟ ਮਿਲਦੀ ਹੈ, ਤੁਹਾਡੇ ਨਾਲ ਸਾਂਝੀ ਇਸ ਚੈਨਲ ਦੇ ਵੀਡੀਓ ਰਾਹੀਂ ਕੀਤੀ ਜਾਵੇਗੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।